ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ। दोस्तों, पंजाब का एक और सबसे बड़ा मुकदमा
ਏਰੀਆ ਦੇ ਵਿੱਚ, ਖੰਨੇ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀਗਾ। ਇੱਕ ਕਮਲੇਸ਼ ਰਾਣੀ ਜੀ, ਜਿਨ੍ਹਾਂ ਦੀ ਉਮਰ ਕਰੀਬ 66 ਸਾਲ ਹੈਗੇ, ਉਹਨਾਂ ਦੀ ਚੱਕੂ ਮਾਰ ਕੇ ਕਤਲ ਕੀਤਾ ਗਿਆ ਸੀਗਾ। ਜਿਵੇਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, 12:30 ਵਜੇ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀਗਾ। Immediately DSP city, SHO city and DSP detective and ਮੈਂ ਖੁਦ ਵੀ ਮੌਕੇ ਤੇ ਸੀ। ਇਹਦੇ ਵਿੱਚ ਅਸੀਂ ਟੀਮਾਂ ਬਣਾਏ ਔਰ ਫੈਮਿਲੀ ਦੇ ਨਾਲ ਇੰਟਰੈਕਟ ਕੀਤਾ, ਨਾਲੇ ਜੋ ਏਰੀਆ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਨੂੰ ਖੰਗਾਲੇ। ਉੱਤੇ ਸਾਨੂੰ ਪ੍ਰਾਇਮਰੀ ਤੌਰ ਤੇ ਇਹ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਲੇਡੀ ਉਸੀ ਏਰੀਆ ਦੇ ਰਹਿਣ ਵਾਲੇ ਇੱਕ ਸ਼ਾਨ ਅੱਬਾਸ, ਉਮਰ ਤਕਰੀਬਨ 35 ਸਾਲ ਦੀ ਹੈਗੀ ਆ, ਉਹ ਅੱਜ ਉਸ ਘਰ ਦੇ ਵਿੱਚ ਤਕਰੀਬਨ 7:30 ਵਜੇ ਆਏ ਹੋਏ ਪਾਏ ਗਏ ਸੀਗੇ। ਔਰ ਇਹ ਇਹਨਾਂ ਦੀ ਪੁਰਾਣੀ ਜਾਣਕਾਰ ਵੀ ਸੀਗੇ, ਪਿਛਲੇ 15 ਸਾਲ ਤੋਂ ਇਹਨਾਂ ਦੀ ਆਪਸ 'ਚ ਜੋ ਮਤਲਬ ਜਾਣਕਾਰੀ ਸੀਗੀ, ਆਣਾ ਜਾਣਾ ਸੀਗਾ, ਉਹ ਕੰਮ ਸੀਗਾ। ਔਰ ਫਿਰ ਉਹ ਸਾਨੂੰ ਕੈਮਰੇ ਕੇ ਥਰੂ ਵੀ ਉਹ ਪੁਸ਼ਟੀ ਹੋ ਗਈ ਸੀਗੀ ਕਿ ਬਸ ਉਸ ਸਮੇਂ ਦੇ ਵਿੱਚ 7:30 ਔਰ 9:30 ਦੇ ਵਿੱਚ ਵਿੱਚ ਬਸ ਇੱਕ ਜੋ ਸ਼ਾਨ ਅੱਬਾਸ ਉਹਨਾਂ ਦੇ ਹੀ ਮੂਵਮੈਂਟ ਸੀਗਾ, ਹੋਰ ਕਿਸੇ ਦਾ ਨਹੀਂ ਸੀਗੀ। ਸੋ ਇਹਦੇ ਉੱਤੇ ਕੰਮ ਕਰਦੇ ਹੋਏ ਇਮੀਡੀਏਟਲੀ ਆਪਣੇ ਜੋ ਪੁਲਿਸ ਟੀਮਸ ਹੈਗੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਉਹਨਾਂ ਵੱਲੋਂ ਕਨਫੈਸ ਕੀਤੀ ਗਈ ਸੀਗੀ ਕਿ ਇੰਨੇ ਉਸੇ ਦਿਨ ਕੱਲ੍ਹ ਰਾਤ ਇੰਨੇ ਗਏ ਸੀਗੇ, ਉਹਨਾਂ ਦੇ ਕੋਠੀ ਗਏ ਸੀਗੇ, ਕਮਲੇਸ਼ ਰਾਣੀ ਜੀ ਦੀ ਕੋਠੀ ਗਏ ਸੀਗੇ ਔਰ ਇਹ 5000 ਦੇ ਪੈਸੇ ਦੀ ਉਹਨਾਂ ਨੂੰ ਪੁੱਛਿਆ ਸੀਗਾ ਕਿ ਉਹਨਾਂ ਨੂੰ ਲੋੜ ਸੀ, ਪੈਸੇ ਦੀ ਲੋੜ ਸੀਗੀ। ਉਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸੀ ਇੱਕ ਬਹਿਸਬਾਜ਼ੀ ਹੋਈ ਔਰ ਇੱਕ ਗੱਲ ਚਲਦੇ ਚਲਦੇ ਉਹ ਦੂਜੇ ਤੇ ਹੱਥਾਪਾਈ ਸ਼ੁਰੂ ਹੋ ਗਈ। ਹੱਥਾਪਾਈ ਤੋਂ ਫਿਰ ਘਰ ਕਾਫੀ ਛੋਟੀ ਹੈਗੀ ਹੈ, ਜਿੱਥੇ ਤੁਸੀਂ ਬਹੁਤ ਸਾਰੇ ਆਪਣੇ ਮੌਕਾ ਦਾ ਕੱਲ੍ਹ ਦਾ ਉਹ ਦੇਖੇ ਵੀ ਹੈਗੇ। ਉਹਦੇ ਵਿੱਚ ਜਿਵੇਂ ਬਿਲਕੁਲ ਬੈੱਡਰੂਮ ਤੇ ਜੋ ਵਾਰਦਾਤ ਜਿੱਥੇ ਵਾਪਰੀ ਹੈ, ਉਹਦੇ ਨਾਲ ਹੀ ਜੋ ਹੈਗਾ ਕਿਚਨ ਹੈਗਾ, ਉੱਥੋਂ ਦੀ ਉਹਨੇ ਚੱਕੂ ਲਿਆ। ਉਹ ਚੱਕੂ ਨਾਲ ਉਹਨਾਂ ਦੀ ਜੋ ਹੈਗਾ ਵਾਈਟਲ ਪਾਰਟ ਤੇ, ਉਹਨਾਂ ਦੀ ਨੈਕ ਤੇ ਲੱਗੀ, ਉਹਦੇ ਨਾਲ ਬਲੀਡਿੰਗ ਨਾਲ ਉਹਨਾਂ ਦੀ ਡੈਥ ਹੋ ਗਈ। ਤੋ ਫਿਰ ਇਹ ਘਬਰਾ ਕੇ ਉੱਥੋਂ ਦੀ ਇਹਨਾਂ ਦੇ ਜੋ ਵਾਲੀ ਲੱਗੇ ਸੀਗੇ ਔਰ ਇਹ ਲੱਗੇ ਸੀਗੇ, ਬੈਂਗਲਸ ਲੱਗੇ ਸੀ, ਉਹਨੂੰ ਲੈ ਕੇ ਉੱਥੋਂ ਦੀ ਇਹ ਚੱਲ ਗਏ ਸੀਗੇ। ਲੇਕਿਨ ਟੀਮ, ਕਿਉਂਕਿ ਮੈਟਰ ਬਹੁਤ ਸੈਂਸਿਟਿਵ ਸੀਗਾ, ਸੰਜੀਦਾ ਮਾਮਲਾ ਸੀਗਾ, ਉਹਨਾਂ ਦੇ ਉੱਤੇ ਕੰਮ ਕਰਦੇ ਹੋਏ ਸਾਰੇ ਹੀ ਆਫੀਸਰ ਸਾਹਿਬਾਨ ਜੋ ਆਪਣੀ ਇਸ ਕੇਸ ਦੇ ਵਿੱਚ ਇਮੀਡੀਏਟਲੀ ਕੰਮ ਕਰਦੇ ਹੋਏ ਇਹਨਾਂ ਨੂੰ ਆਪਾਂ 2 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਅਸੀਂ ਟਰੇਸ ਕੀਤੀ ਹੈਗੀ ਜੀ।
ਮੈਡਮ, ਜਿਹੜੀ ਲੇਡੀ ਸੀਗੀ ਉਹ ਕੋਈ ਬਿਜ਼ਨਸ ਕਰਦੀ ਸੀ ਜਾਂ ਕੋਈ ਹਾਊਸ ਵਾਈਫ ਸੀ?
ਇਹ ਆਪਣੀ ਸੂਟ ਦਾ ਕੰਮ ਕਰਦੇ ਸੀਗੇ ਜੀ, ਜੋ ਦਰਜੀ ਹੈਗੇ ਔਰ ਉਹਨਾਂ ਦਾ ਫਾਦਰ ਜੋ ਹੈਗੇ ਆ ਉਹ ਐਮਬ੍ਰੋਇਡਰੀ ਦਾ ਉਹ ਕੰਮ ਕਰਦੇ ਸੀਗੇ।
ਤੇ ਮੈਮ, ਪੈਸੇ ਤੋਂ ਇਲਾਵਾ ਕੋਈ ਹੋਰ ਇਹਨਾਂ ਦਾ ਕੋਈ ਮਨਸ਼ਾ ਜਾਂ ਕਿਸੇ ਤਰੀਕੇ ਦੀ?
ਹਾਲੇ ਤੱਕ ਉਹ ਸਾਹਮਣੇ ਨਹੀਂ ਆਈ ਹੈ ਜੀ। ਐਕਚੁਅਲੀ ਇਹਨਾਂ ਦੀ ਗੱਲ ਸੀਗਾ ਕਿ 5000 ਉਹ ਉਹਨਾਂ ਨੂੰ ਮੰਗ ਰਹੇ ਸੀ, ਕਿਉਂਕਿ ਅੱਜ ਇਹਨਾਂ ਨੇ ਜਾਣਾ ਸੀ ਲਖਨਊ। ਪਿੱਛੋਂ ਇਹ ਲਖਨਊ ਦੇ ਹੈਗੇ, ਈਵਨ ਦੋ ਉਹ ਪਿਛਲੇ 25 ਸਾਲ ਤੋਂ ਇੱਥੇ ਰਹਿ ਰਹੇ ਨੇ, ਮਤਲਬ ਖੰਨੇ 'ਚ ਹੀ ਰਹਿ ਰਹੇ ਹੈਗੇ ਆ, ਲੇਕਿਨ ਪਿੱਛੋਂ ਇਹਨਾਂ ਦੀ ਫੈਮਿਲੀ ਲਖਨਊ ਤੋਂ ਹੈਗੀ। ਜੋ ਹੁਣ ਤੱਕ ਦੀ ਜੋ ਸਾਡੀ ਪੁੱਛਗਿੱਛ ਤੇ ਜੋ ਆਈ ਹੈਗੀ, ਉਹਨੇ ਅੱਜ ਲਖਨਊ ਜਾਣਾ ਸੀ, ਉਹਨਾਂ ਦਾ ਆਪਣਾ ਸਭ ਤੋਂ ਛੋਟੀ ਭੈਣ ਦੀ ਇੱਕ ਸ਼ਾਦੀ ਅਟੈਂਡ ਕਰਨ ਲਈ, ਉਹਨਾਂ ਨੂੰ ਲੈ ਕੇ ਇਹ ਪੈਸੇ ਦੀ ਆਪਸ 'ਚ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ ਸੀਗੀ ਕੱਲ੍ਹ ਰਾਤ।
ਕੋਈ ਫੈਮਿਲੀ ਬੈਕਗ੍ਰਾਉਂਡ ਤਾਂ ਨਹੀਂ ਸੀ ਕ੍ਰਿਮੀਨਲ ਜੀ ਪੁਰਾਣੀ ਇਹਨਾਂ ਦੀ?
ਨਹੀਂ ਜੀ, ਹੁਣ ਤੱਕ ਕੋਈ ਸਾਡੇ ਇਹਦੇ 'ਚ ਆਈ ਨਹੀਂ ਹੈਗੀ, ਬਟ ਅਸੀਂ ਫਿਰ ਵੀ ਬਰੀਕੀ ਨਾਲ ਸਾਰਾ ਚੈੱਕ ਕਰ ਰਹੇ ਹਾਂ।
ਮੈਮ, ਉਹ ਹਥਿਆਰ ਬਰਾਮਦ ਕਰ ਲਿੱਤੇ ਗਏ ਜੀ?
ਨਹੀਂ ਜੀ, ਹਥਿਆਰ ਨਹੀਂ ਬਰਾਮਦ ਹੋਈ ਹੈ। ਇਹਨਾਂ ਨੇ ਜਾਂਦੇ ਵੇਲੇ ਹਥਿਆਰ ਔਰ ਨਾਲੇ ਫੋਨ ਜੋ ਉਹ ਲੈ ਕੇ ਚਲੇ ਗਏ ਸੀਗੇ, ਉਹਨੂੰ ਰਸਤੇ ਦੇ ਵਿੱਚ ਸਿੱਟਿਆ ਸੀ। ਹਾਲੇ ਵੀ ਸਾਡੀ ਟੀਮ ਉਹ ਕਰ ਰਹੀ ਹੈਗੀ, ਲੇਕਿਨ ਜੋ ਇਹ ਜੁਐਲਰੀ ਲੈ ਕੇ ਗਏ ਸੀਗੇ, ਉਹ ਜੁਐਲਰੀ ਸਾਰੇ ਬਰਾਮਦ ਹੋ ਚੁੱਕੇ ਨੇ। ਸੋ ਇਹਨਾਂ ਦੇ ਜੋ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਵਾਲੀ ਹੈਗੀ ਆ ਔਰ ਚੇਨ ਹੈਗੀ ਆ ਔਰ ਬੈਂਗਲਸ ਹੈਗੇ ਆ, ਉਹ ਸਾਰੇ ਬਰਾਮਦ ਹੋ ਚੁੱਕੇ।
ਮੈਡਮ, ਕਿੰਨੇ ਦਿਨ ਦਾ ਰਿਮਾਂਡ ਹੈ?
ਹਾਲੇ ਅੱਜ ਆਪਾਂ ਪੇਸ਼ ਕਰਨੀ, ਪੇਸ਼ ਕਰਕੇ ਮਾਨਯੋਗ ਅਦਾਲਤ ਨੂੰ ਅਸੀਂ ਰਿਕੁਐਸਟ ਕਰਾਂਗੇ।
ਇਹਦੇ ਹਸਬੰਡ ਕੀ ਕਰਦੇ ਜੀ?
ਇਹਦਾ ਹਸਬੈਂਡ ਦਾ ਵੀ ਨਾਲ ਹੀ ਬਿਜ਼ਨਸ ਦੀ ਹੈਗੀ ਜੀ, ਸੇਮ ਕੱਪੜੇ ਦੇ ਜੋ ਰੇਹੜੀ ਲਗਾਉਂਦੇ ਨੇ ਇਹ, ਉਹਦੇ ਵਿੱਚ ਦੀ ਹੈਗੀ।
ਹਾਂਜੀ, ਗਹਿਣੇ ਵੇਚਤੇ ਸੀਗੇ ਜੀ ਥੋੜੀ ਸੀ?
ਨਹੀਂ ਜੀ, ਕੱਲ੍ਹ ਦੇਖੀਏ ਜੀ, ਕੱਲ੍ਹ 9:30 ਵਜੇ ਇਹਨਾਂ ਨੇ ਨਿਕਲੇ ਘਰ ਤੋਂ ਔਰ ਉਸ ਤੋਂ ਬਾਅਦ ਵਿਦਇਨ 3-4, 3-4 ਘੰਟੇ ਦੇ ਰਾਤ 3-4 ਘੰਟੇ ਦੇ ਅੰਦਰ ਅੰਦਰ ਫੜੇ ਗਏ ਹੈ।
ਹਾਂਜੀ, ਪਲੈਨਿੰਗ ਕੀ ਸੀ ਇਹਨਾਂ ਦੀ ਵੀ ਕਿੱਥੇ ਵੇਚਣੇ ਸੀ ਇਹਨਾਂ ਨੇ?
ਉਹ ਤੋਂ ਅਸੀਂ ਫੜ ਲਏ ਨਾ ਜੀ 3-4 ਘੰਟੇ ਦੀ।
ਮੈਡਮ,
ਹਲੇ ਉਹ ਹੈਗੀ, ਉਹ ਅੱਗੇ ਦੀ ਜੋ ਹੈਗਾ ਉਹ ਤਫਤੀਸ਼ ਕਰਨੀ ਹੈਗੀ ਹੈ।
ਮੈਡਮ, ਜਿਹੜੇ ਕੱਪੜੇ ਦਾ ਕੰਮ ਕਰਦੇ ਸੀ, ਕੀ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਘਰ ਘਰ ਜਾ ਕੇ ਕੱਪੜਾ ਵੇਚਣ ਦਾ ਕੰਮ ਕਰਦੇ ਸੀ ਜਾਂ ਕੀ ਹੈਗਾ ਜੀ?
ਨਹੀਂ ਜੀ, ਜੋ ਸਾਨੂੰ ਪਤਾ ਹੈਗਾ, ਉਹਨਾਂ ਦੀ ਇੱਕ ਰੇਹੜੀ ਲੱਗਦੀ ਸੀਗੀ ਬਿਲਕੁਲ ਇੱਕ ਜਿਵੇਂ ਰੋਡ ਤੇ ਸਾਈਡ ਤੇ ਨਹੀਂ ਹੁੰਦਾ ਜੀ ਆਪਣਾ ਖੋਕਾ ਲੱਗਦੀ ਹੈਗੀ, ਉਸ ਤਰੀਕੇ ਨਾਲ ਇਹ ਕਰਦੇ ਸੀਗੇ।
ਇਹ 5000 ਜਿਹੜੀ ਮੰਗ ਕਰ ਰਹੇ ਸੀ, ਕੋਈ ਉਧਾਰ ਮੰਗ ਰਹੀ ਸੀ ਜਾਂ ਇਹਨਾਂ ਲੈਣੇ ਸੀ ਉਹਨਾਂ ਤੋਂ ਪੈਸੇ?
ਇਹ ਇਹਨਾਂ ਦਾ ਕਹਿਣਾ ਹੈਗਾ ਜੀ ਉਧਾਰ ਮੰਗ ਰਹੇ ਸੀ ਉਹਨਾਂ ਤੋਂ, 5000 ਰੁਪਏ ਦਾ ਉਧਾਰ ਮੰਗ ਰਹੇ ਸੀ।
ਠੀਕ ਹੈ,
Thank you.
ਧੰਨਵਾਦ ਜੀ।
ਸਰ, ਇੱਕ ਫੋਟੋ।
ਇੱਕ ਮਿੰਟ।